ਮੁਸ਼ਕਲਾਂ ਸਾਨੂੰ ਦੇਖੋ, ਮਿੱਟੀ ਦੀ ਬੜੀ ਵੱਡੀ ਸਮੱਸਿਆ ਆ ਰਹੀ। ਮਿੱਟੀ ਸਾਡਾ ਰਾਅ ਮਟੀਰੀਅਲ ਆ। ਮਿੱਟੀ ਤੋਂ ਬਗੈਰ ਅਸੀਂ ਇੱਟ ਪਥਾ ਪੱਥ ਨਹੀਂ ਸਕਦੇ। ਜਿੱਦਾਂ ਹੋਜਰੀ ਦਾ ਧਾਗਾ ਹੁੰਦਾ ਵਾ, ਯਾਰਨ ਹੁੰਦਾ ਵਾ, ਤੇ ਸਾਡੀ ਮਿੱਟੀ ਆ, ਉਹਦੀ ਬੜੀ ਸਮੱਸਿਆ ਆ ਰਹੀ, ਕਿਉਂਕਿ ਇਹ ਆਲ ਇੰਡੀਆ ਲੈਵਲ ਤੇ ਸਾਨੂੰ ਈਸੀ ਲੱਗੀ ਹੋਈ ਆ, ਜਿਹਦੇ ਵਿੱਚ ਸਾਨੂੰ ਬੜੀਆਂ ਪਰੇਸ਼ਾਨੀਆਂ। ਦੂਜੀ ਸਾਨੂੰ ਲੇਬਰ ਦੀਆਂ ਬੜੀਆਂ ਪਰੇਸ਼ਾਨੀਆਂ ਆ ਰਹੀਆਂ, ਕੋਈ ਲੇਬਰ ਬਾਉਂਡਡ ਐਕਟ ਦੀ ਆੜ ਦੇ ਵਿੱਚ ਕਈ ਭੱਠਿਆਂ ਤੋਂ ਲੱਖਾਂ ਰੁਪਈਆ ਲੈ ਕੇ ਕੋਰਟ ਦੇ ਥਰੂ ਕਰਾ ਕੇ ਚਲੀ ਜਾਂਦੀ ਆ। ਉਹਦੇ ਵਿੱਚ ਅਸੀਂ ਧੰਨਵਾਦੀ ਆ ਕਿ ਇਹੋ ਜਿਹੇ ਜਿਹੜੇ ਕਈ ਲੇਬਰ ਵਾਲੇ ਗਲਤ ਹੈਗੇ, ਉਹਨਾਂ ਦੇ ਕਦੀ ਜੋਧਾ ਜੀ ਨੇ ਸਪੋਰਟ ਨਹੀਂ ਕੀਤੀ। ਇਹਨਾਂ ਨੇ ਉਸ ਗੱਲ 'ਚ ਭੱਠਿਆਂ ਦੀ ਸਪੋਰਟ ਕੀਤੀ, ਜਿੱਥੇ ਇਹਨਾਂ ਨੂੰ ਬੁਲਾਇਆ, ਇਹਨਾਂ ਨੇ ਭੱਠਿਆਂ ਦੀ ਸਪੋਰਟ ਕੀਤੀ। ਸੋ ਅੱਜ ਸਾਡੀਆਂ ਸਮੱਸਿਆਵਾਂ ਹੋਰ ਵੀ ਕਈ ਹੈਗੀਆਂ, ਉਹਦੇ ਬਾਰੇ ਡਿਸਕਸ ਕਰਨ ਨੂੰ ਆਪਣੀ ਮੀਟਿੰਗ ਬੁਲਾਈ ਸੀ।
ਕਿੰਨੇ ਕੁ ਭੱਠੇ ਜਿਹੜੇ ਨੇ ਬੰਦ ਹੋ ਚੁੱਕੇ ਨੇ ਜਾਂ ਕਿੰਨੀ ਕੁ ਵੱਡੀ ਦਿੱਕਤ ਦਾ, ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਰਾਅ ਮਟੀਰੀਅਲ ਨਾ ਮਿਲਣ ਦੇ?
ਦੇਖੋ, ਲੁਧਿਆਣਾ ਪੰਜਾਬ ਦੇ ਵਿੱਚ ਤਿੰਨ ਹਜ਼ਾਰ ਭੱਠਾ ਹੁੰਦਾ ਸੀਗਾ, ਅੱਜ ਸੋਲਾਂ ਸਤਾਰਾਂ ਸੌ ਭੱਠਾ ਰਹਿ ਗਿਆ, ਬਾਕੀ ਬੰਦ ਹੋ ਗਏ ਇਸੇ ਕਰਕੇ। ਅੱਗੇ ਅਹ, ਇੱਟਾਂ ਇਹ ਚਾਹੇ ਹੁਣ ਇੰਟਰਲੋਕਿੰਗ ਟਾਈਲਾਂ ਕਿਤੇ ਲਾਈ ਜਾਂਦੇ ਆ, ਕਿਤੇ ਕੁਛ, ਤੇ ਉਹਦੇ ਨਾਲ ਸਰਕਾਰ ਦੀ ਜਿਹੜੀ ਨੀਤੀਆਂ ਹੈਗੀਆਂ ਉਹ ਜ਼ਿਆਦਾ ਵਧੀਆ ਨਹੀਂ ਹੈਗੀਆਂ। ਭੱਠਾ ਇੱਕ ਐਸਾ ਵੀ ਜੇ ਅਸੀਂ ਤਿੰਨ ਫੁੱਟ ਮਿੱਟੀ ਜਾਂ ਚਾਰ ਫੁੱਟ ਮਿੱਟੀ ਪੱਟ ਕੇ ਬਣਾਉਂਦੇ ਆ, ਸਭ ਤੋਂ ਵੱਡੀ ਗੱਲ ਜਿਹੜੀ ਜ਼ਿਮੀਂਦਾਰ ਆ ਪਿੰਡਾਂ ਦੇ ਵਿੱਚ, ਉਹ ਆਪਾਂ ਨੂੰ ਜੇ ਉਹਨਾਂ ਨੇ ਕੋਈ ਢੰਗ ਸੂਦ ਆ ਗਿਆ, ਕਿਸੇ ਕੁੜੀ ਦਾ ਵਿਆਹ ਕਰਨਾ ਆਪਣੀ ਦਾ ਜਾਂ ਕੁਛ ਕਰਨਾ, ਅਗਲਾ ਮਿੱਟੀ ਵੇਚ ਕੇ ਆਪਣਾ ਕਾਰਜ ਸਾਧ ਲੈਂਦਾ ਵਾ, ਨਹੀਂ ਤਾਂ ਜ਼ਮੀਨ ਵੇਚ ਕੇ ਸਾਧਦਾ ਵਾ। ਜ਼ਮੀਨ ਬਚ ਗਈ, ਖੇਤੀ ਵੀ ਬਚ ਗਈ, ਉਹ ਭੱਠਿਆਂ ਦਾ ਕੰਮ ਵੀ ਚੱਲ ਗਿਆ। ਇਸ ਕਰਕੇ ਇਹ ਰੂਰਲ, ਪੂਰਾ ਰੂਰਲ ਬਿਜ਼ਨਸ ਆ ਸਾਡਾ, ਜਿਹਨੂੰ ਕਿ ਅੱਜ ਬੜੀ ਜ਼ਰੂਰਤ ਹੈਗੀ ਹੈ ਸਰਕਾਰ ਤੋਂ ਇਹਦੀ। ਤੇ ਸਾਡੀ ਐਸੋਸੀਏਸ਼ਨ ਪੰਜਾਬ ਦੀ ਵੀ ਲੱਗੀ, ਆਲ ਇੰਡੀਆ ਦੇ ਵੀ ਲੱਗੀ ਹੋਈ ਆ, ਤੇ ਅਸੀਂ ਵੀ ਅੱਜ ਉਸ ਵਾਸਤੇ ਆਪਣੇ ਇਕੱਠੇ ਹੋਏ ਸੀ। ਦੇਖੋ, ਇਹ ਜਿਹੜੀ ਬੋਡੀ ਆ ਦੀ ਲੁਧਿਆਣਾ Brick Kiln Owner Association, registered body ਹੈ, ਅੱਜ ਦੀ ਨਹੀਂ ਹੈ। ਜਗੀਰ ਸੂਦ ਜੀ ਸਾਡੇ ਚੇਅਰਮੈਨ ਹੈ, ਇਹਨਾਂ ਦੇ ਵੇਲੇ ਦੀ ਸ਼ੁਰੂ ਦੇ ਵਿੱਚ ਇਹਨਾਂ ਨੇ ਰਜਿਸਟਰਡ ਕਰਾਈ ਹੋਈ ਹੈ ਉੱਨੀ ਸੌ ਸਤਾਸੀ ਤੋਂ। ਇਹ ਬਕਾਇਦਾ ਇਹਦੇ ਦੋ ਸਾਲ ਦੀ ਟਰਮ ਹੈ, ਹਰ ਜਿਹੜਾ ਵੀ ਪ੍ਰਧਾਨ ਬਣੇ, ਜਨਰਲ ਸੈਕਟਰੀ ਬਣੇ, ਜੋ ਚੋਣ ਹੁੰਦੀ ਹੈ ਇਹਦੀ। ਜੇ ਯੂਨੈਨਿਮਸੀ ਨਹੀਂ ਹੁੰਦੀ ਤੇ ਵੋਟਾਂ ਵੀ ਪੈ ਜਾਂਦੀਆਂ। ਜਦੋਂ ਪਿੱਛੇ ਅਹ, ਮੋਹੀ ਸਾਹਿਬ ਬਣੇ ਤੇ ਚੈਲੰਜ ਹੋਇਆ ਤੇ ਵੋਟਾਂ ਪਈਆਂ ਬਕਾਇਦਾ, ਸਾਰੇ ਸ਼ਹਿਰ ਨੂੰ, ਐਡਮਿਨਿਸਟ੍ਰੇਸ਼ਨ ਨੂੰ ਪਤਾ ਵਾ, ਵੋਟਾਂ ਪਈਆਂ ਤੇ ਇਹੀ ਲੋਕ ਉਦੋਂ ਡਰਾਮੇ ਕਰ ਰਹੇ ਸੀ। ਇਹਨਾਂ ਨੂੰ ਪਈਆਂ ਸੀਗੀਆਂ ਮੇਰੇ ਖਿਆਲ ਨੌ ਵੋਟਾਂ ਤੇ ਇੱਧਰ ਪਈਆਂ ਸੀ ਇੱਕ ਸੌ
ਇੱਕ ਸੌ ਚੁਰਾਸੀ।
ਇੱਕ ਸੌ ਚੁਰਾਸੀ ਵੋਟਾਂ ਪਈਆਂ ਸੀਗੀਆਂ। ਸੋ ਉਸ ਤੋਂ ਬਾਅਦ ਇਹ ਪੰਜਾਬ ਦੇ ਪ੍ਰਧਾਨ ਵੀ ਬਣ ਗਏ ਸਟੇਟ ਦੇ। ਫਿਰ ਇਹ ਸਾਡੀ ਜਿਹੜੀ ਨਾ, ਮੈਂ ਪਹਿਲਾਂ ਹੀ ਦੱਸਿਆ ਵੀ ਇਹ ਬੋਡੀ ਜਿਹੜੀ ਹੈ ਇਹ ਕੋਈ ਇਹ ਤਹਿਸੀਲ ਲੈਵਲ ਤੋਂ ਹੈ। ਜਿੱਦਾਂ ਹੁਣ ਆਹ ਬੈਠੇ ਆ ਖੰਨਾ ਦੇ ਪ੍ਰਧਾਨ ਬੈਠੇ ਆ, ਸਮਰਾਲੇ ਦੇ ਬੈਠੇ ਆ, ਰਾਏਕੋਟ ਦੇ ਬੈਠੇ ਆ, ਮੁੱਲਾਪੁਰ, ਜਗਰਾਉਂ, ਸਾਰੀਆਂ ਅਲੱਗ ਅਲੱਗ ਤਹਿਸੀਲਾਂ ਦੇ ਪ੍ਰਧਾਨ ਆ। ਉਸ ਤੋਂ ਬਾਅਦ ਜ਼ਿਲ੍ਹੇ ਦਾ ਪ੍ਰਧਾਨ ਆਉਂਦਾ, ਫਿਰ ਸਟੇਟ ਦੀ ਬੋਡੀ ਆਉਂਦੀ ਆ, ਸਟੇਟ, ਫਿਰ ਆਲ ਇੰਡੀਆ ਦੀ ਵੀ ਆਉਂਦੀ ਆ। ਬਹੁਤ ਵੱਡਾ ਮਤਲਬ ਹੈਗਾ ਸਾਡਾ ਜਿਹੜਾ ਹੈਗਾ ਸਿਸਟਮ। ਸੋ ਇਸ ਦੇ ਵਿੱਚ ਮੈਂ ਤਾਂ ਮਾਫੀ ਉੱਦਣ ਵੀ ਮੰਗੀ ਸੀ ਵੀ ਮੈਨੂੰ ਤੁਸੀਂ ਰਹਿਣ ਦਿਓ, ਤੇ ਮੇਰੇ ਰੁਝੇਵੇਂ ਦੂਜੇ ਵੀ ਜ਼ਿਆਦਾ ਰਹਿੰਦੇ ਆ। ਲੇਕਿਨ ਸਾਰੇ ਸਾਥੀਆਂ ਨੇ ਯੂਨੈਨੀਮਸਲੀ ਢਾਈ ਸੌ ਭੱਠਾ ਮਾਲਕ ਇਕੱਠਾ ਹੋ ਕੇ ਇਹਨਾਂ ਨੇ ਮੈਰੀ ਵੇਲੇ ਦੇ ਵਿੱਚ ਬਕਾਇਦਾ ਉੱਥੇ ਇਹਨਾਂ ਨੇ ਕਿਹਾ ਵੀ ਮਤਾ ਪਾਇਆ ਪਿਆ ਸਾਡੇ ਕੋਲ, ਬਣਾ ਦਿੱਤਾ। ਤੇ ਮੈਨੂੰ ਤਾਂ ਹੁਣ ਵੀ ਕੋਈ ਇਤਰਾਜ਼ ਨਹੀਂ ਹੈਗਾ, ਲੇਕਿਨ ਸਾਥੀਆਂ ਦੇ ਨਾਲ ਹੀ ਚੱਲਣਾ ਪੈਂਦਾ ਬੰਦੇ ਨੂੰ। ਇਹਨਾਂ ਨੇ ਜ਼ਰੂਰ ਪਰਸੋਂ ਕੀਤਾ ਵਾ। ਸਾਡੇ 'ਚ ਇੱਕ ਖੂਬੀ, ਜਿੰਨੇ ਸਾਡੇ ਸਾਥੀ ਬੈਠੇ ਕੋਈ ਅਹੁਦਾ ਲੈਣ ਨੂੰ ਤਿਆਰ ਨਹੀਂ ਇੱਥੇ। ਇਹ ਵਪਾਰੀ ਹੈ ਸਾਰੇ, ਅਸੀਂ ਇਨਕਲੂਸਿਵ ਮੈਂ ਵੀ ਵਿੱਚ ਹੀ, ਕੋਈ ਬੰਦਾ ਅਹੁਦਾ ਲੈਣ ਨੂੰ ਇਹ 'ਚ ਤਿਆਰ ਨਹੀਂ ਹੈਗਾ। ਅਸੀਂ ਜਿਹਨੂੰ ਕਹਿੰਦੇ ਵੀ ਤੁਹਾਨੂੰ ਬਣਾ ਦਈਏ, ਉਹ ਕਹਿੰਦਾ ਨਹੀਂ ਯਾਰ ਵੀ ਤੁਹਾਡੇ ਨਾਲ। ਸੋ ਇੱਕ ਬੰਦਾ ਐਸੀ ਜਿਹੜਾ ਕਹਿੰਦਾ ਵੀ ਮੈਂ ਪ੍ਰਧਾਨ, ਮੈਂ ਪ੍ਰਧਾਨ, ਪਤਾ ਨਹੀਂ ਪ੍ਰਧਾਨ ਦੀ ਕੋਈ ਇੱਥੇ ਤਨਖਾਹ ਤਾਂ ਲੱਗਣੀ ਨਹੀਂ ਹੈਗੀ, ਨਾ ਕੋਈ ਲੱਗੀ ਹੋਈ ਆ। ਸੋ ਉਸ ਨੂੰ ਪਹਿਲਾਂ ਉਹਨੇ ਐਂਟੀ ਗਤੀਵਿਧੀਆਂ ਕੀਤੀਆਂ ਸੀ ਐਸੋਸੀਏਸ਼ਨ ਦੇ, ਤੇ ਇਹਨਾਂ ਨੇ ਮਤਾ ਪਾ ਕੇ, ਮਤਾ ਇਹਨਾਂ ਦੇ ਕੋਲ ਹੈ, ਇਹਨਾਂ ਨੂੰ ਛੇ ਸਾਲ ਹੀ ਕੱਢਤਾ ਸੀਗਾ, ਦੋ ਹਜ਼ਾਰ ਸਤਾਈ ਤੇ ਕੱਢਿਆ ਹੋਇਆ।
ਕਿਹਨੂੰ?
ਐਸੋਸੀਏਸ਼ਨ ਦਾ ਮੈਂਬਰ ਹੀ ਹੈ ਨਹੀਂ
ਕੌਣ
ਇੰਦਰਪਾਲ ਸਿੰਘ ਬਿੱਟੂ, ਜਿਹੜਾ ਆਪਣਾ ਨੂੰ ਕਹਿੰਦਾ ਪ੍ਰਧਾਨ ਬਣਿਆ।
ਵਾਲੇ?
ਉਦੋਂ ਛੇ ਸੱਤ ਬੰਦੇ ਸੀ ਉੱਥੇ ਪਾਮਕੋਟ ਦੇ ਵਿੱਚ, ਤੇ ਉਹ ਐਮਐਲਏ ਸਾਹਿਬ ਵਿਚਾਰੇ ਗੁੰਮਰਾਹ ਹੋ ਗਏ, ਉਹਨਾਂ ਨੂੰ ਪਤਾ ਨਹੀਂ ਸੀ। ਉਹ ਜਾ ਕੇ ਵੀ ਕਿਹਾ ਮੈਂ ਸਪੀਚ ਕਿਹਨੂੰ ਕਰਾਂ, ਚਲੋ ਐ ਨਹੀਂ ਮੰਨੋ, ਪੋਲੀਟੀਕਲ ਲੀਡਰ ਆ, ਜੇ ਕੋਈ ਇਨਵਾਈਟ ਕਰੇ ਜਾਣਾ ਪੈਂਦਾ ਬੰਦੇ ਨੂੰ। ਸੋ ਇਸ ਕਰਕੇ ਸਾਡੀ ਬੋਡੀ ਜਿਹੜੀ ਕਲੀਅਰ ਆ, ਕੋਈ ਉਹ ਨਹੀਂ ਹੈਗੀ। ਸਾਡਾ ਕੋਈ ਇਹ ਪ੍ਰਧਾਨ ਨਹੀਂ, ਸਾਡੀ ਉਸ ਦਾ ਮੈਂਬਰ ਨਹੀਂ, ਆਪਣੀ ਬਣਾ ਲਵੇ ਸੰਸਥਾ। ਸੁਸਾਇਟੀਆਂ ਬੜੀਆਂ ਲੋਕਾਂ ਨੇ ਬਣਾਈਆਂ ਹੋਈਆਂ, ਆਪਣੀ ਬਣਾ ਕੇ ਚਲਾਈ ਜਾਵੇ, ਚਲਾਉਣਾ ਵਾ, ਤੇ ਮੈਂਬਰ ਹੈ ਨਹੀਂ ਕੋਈ ਨਾਲ।
ਤੇ ਅੱਜ ਉਹ ਕਹਿੰਦੇ ਸੀ ਅਸੀਂ ਮਤਲਬ ਕਿ ਆਪਣਾ ਅਹੁਦਾ ਸੰਭਾਲਣਾ ਸੀ, ਉਸ ਤੋਂ ਪਹਿਲੇ ਇਹ ਜਿਹੜਾ ਹੈਗਾ ਇਹਨਾਂ ਨੇ ਅੱਜ ਮੀਟਿੰਗ ਰੱਖ ਸੀ।
ਉੱਦਾਂ ਤੁਹਾਡੇ ਸਾਹਮਣੇ ਵੀ ਉੱਥੇ ਬੈਠੇ ਭੱਠੇ ਵਾਲੇ ਖੜੇ ਚਾਰ ਮਾਲਕ, ਜਿਨ੍ਹਾਂ ਵਿੱਚੋਂ ਇੱਕ ਆਪ ਹੈ, ਇੱਕ ਆਪਣਾ ਭਰਾ ਵਾ, ਇੱਕ ਆਪਣਾ ਬੇਟਾ ਵਾ, ਇੱਕ ਹੋਰ ਰਿਸ਼ਤੇਦਾਰ ਆ। ਚਾਰ ਤਾਂ ਉਹੀ ਖੜੇ ਆ, ਦੋ ਹੋਰ ਭੱਠੇ ਵਾਲੇ ਖੜੇ ਆ। ਤੇ ਇੱਥੇ ਆ ਬੈਠੇ ਸੈਂਕੜੇ ਦੋ ਸੌ ਭੱਠੇ ਦੇ ਮਾਲਕ ਬੈਠੇ ਅੰਦਰ, ਜਿਨ੍ਹਾਂ ਦੇ ਦਸ ਭੱਠੇ, ਤਿੰਨ ਭੱਠੇ, ਦੋ ਭੱਠੇ, ਇੱਕ ਮੇਰੇ ਵੀ ਤਿੰਨ ਭੱਠੇ ਆ। ਏਦਾਂ ਹੀ ਸਾਰਿਆਂ ਦੇ ਏਦਾਂ ਹੀ ਜਿੰਨੇ ਹੈਗੇ ਆ ਭੱਠਾ ਮਾਲਕ ਬੈਠੇ ਆ ਸਾਰੇ।
ਇਸ ਤਰ੍ਹਾਂ ਗੱਲ ਜੀ, ਸਾਡੀ ਰਜਿਸਟਰਡ ਬੋਡੀ ਹੈ ਜੀ ਰੈਗੂਲਰ। ਇਹ ਸਾਡੇ ਆ ਤੁਹਾਡੇ ਸਾਹਮਣੇ ਬੈਠੇ ਆ, ਸਵਾ ਦੋ ਸੌ ਭੱਠਿਆਂ ਦੇ ਮਾਲਕ ਬੈਠੇ ਆ ਜੀ। ਇਹ ਕਈ ਵਾਰ ਇਹ ਮੈਂ ਪੰਜਾਬ ਦਾ ਪ੍ਰਧਾਨ ਆ ਜੀ, ਕਈ ਵਾਰ ਇਹ ਆਪਣੇ ਆਪ ਨੂੰ ਪ੍ਰਧਾਨ ਪਹਿਲਾਂ ਵੀ ਸਾਬਤ ਚੁੱਕਿਆ, ਪੰਜ ਸੱਤ ਬੰਦੇ ਨਾਲ ਲਿਆਉਂਦਾ, ਆਪਣੇ ਆਪ ਹਾਰ ਪਾ ਲੈਂਦਾ। ਤੇ ਕਈ ਇਹ ਛੇ ਸਾਲ ਲਈ ਸਾਡਾ ਇਹ ਬੰਦਾ ਲੁਧਿਆਣਾ ਐਸੋਸੀਏਸ਼ਨ ਨੇ ਕੱਢਿਆ ਹੈ ਬਾਹਰ ਜੀ। ਇਹਦਾ ਹਰੇਕ ਕਿਹੜੀ ਕੰਮ ਇਸ ਤਰ੍ਹਾਂ ਵਾ ਜੀ।
ਤੇ ਹੁਣ ਅੱਜ ਜਿਹੜਾ ਬੜੀ ਗਹਿਮਾ ਗਹਿਮੀ ਦੇਖਣ ਲੱਗੀ, ਉਹ ਬਾਹਰ ਖੜੇ ਨੇ।
ਕੋਈ ਗਹਿਮਾ ਗਹਿਮੀ, ਚਾਰ ਬੰਦੇ ਉਹਨਾਂ ਦੇ ਨਾਲ ਸੀ ਜੀ। ਕੋਸ਼ਿਸ਼ ਕੀਤੀ ਉਹਨੇ ਕਬਜ਼ਾ ਕਰਨ ਦੀ ਪਰ ਐਸੋਸੀਏਸ਼ਨ ਦੇ ਦਫ਼ਤਰ ਤੇ। ਸਾਡੀ ਐਸੋਸੀਏਸ਼ਨ ਦਾ ਪਹਿਲਾਂ ਵੀ ਇੱਕ ਪਲਾਟ ਵੇਚ ਕੇ ਖੁਰਦ-ਬੁਰਦ ਕਰ ਗਿਆ ਜੀ। ਅਸੀਂ ਸੀਪੀ ਸਾਹਿਬ ਨੂੰ, ਸੀਐਮ ਸਾਹਿਬ ਨੂੰ ਹੁਣ ਮਿਲਾਂਗੇ ਤੇ ਉਹਦੀ ਵੀ ਅਸੀਂ ਇਨਕੁਆਇਰੀ ਕਰਾਵਾਂਗੇ ਤੇ ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਸਾਡੇ ਨਾਲ ਇਨਸਾਫ ਕੀਤਾ ਜਾਵੇ। ਤੇ ਇਹ ਜਿਹੜੇ ਸਾਡੀ ਐਸੋਸੀਏਸ਼ਨ ਦਾ ਤੁਹਾਡੇ ਸਾਹਮਣੇ ਸਾਰੇ ਮੈਂਬਰ ਬੈਠੇ ਆ, ਸਾਰੀ ਤਹਿਸੀਲਾਂ ਦੇ ਪ੍ਰਧਾਨ, ਸਾਰੇ ਬਲਾਕਾਂ ਦੇ ਪ੍ਰਧਾਨ ਔਰ ਢਾਈ ਸੌ ਦੇ ਲਗਭਗ ਭੱਠਿਆਂ ਦੇ ਮਾਲਕ ਸਵਾ ਦੋ ਸੌ ਢਾਈ ਸੌ ਦੇ ਬੈਠੇ ਆ। ਤੇ ਔਰ ਕੋਈ ਇਹਦੇ ਵਿੱਚ ਪੋਲੀਟੀਕਲ ਬੰਦਾ ਵੀ, ਸਰਕਾਰ ਕੋਲੇ ਬੇਨਤੀ ਕਰਾਂਗੇ ਵੀ ਇਹ ਜਿਹੜਾ ਕੱਲ ਪਰਸੋਂ ਡਰਾਮਾ ਹੋਇਆ, ਇਹਦੀ ਜੇ ਉੱਚ ਪੱਧਰੀ ਜਾਂਚ ਕਰਾਉਣੀ ਚਾਹੇ ਤਾਂ ਉਹ ਕਰਾ ਲੈਣ ਜੀ।
ਤੇ ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਰਹੇਗਾ?
ਤੇ ਮਤਲਬ ਪ੍ਰਧਾਨ ਨਹੀਂ, ਮਤਲਬ ਤੁਹਾਡੀ ਐਸੋਸੀਏਸ਼ਨ ਨੂੰ ਪ੍ਰਧਾਨ?
ਹਾਂਜੀ। ਨਾ ਜੀ, ਸਾਡਾ ਛੇ ਸਾਲ ਲਈ ਕੱਢਿਆ ਹੈ ਜੀ। ਆਹ ਐਸੋਸੀਏਸ਼ਨ ਬੈਠੀ ਹੈ ਸਾਡੀ, ਰਜਿਸਟਰਡ ਬੋਡੀ ਹੈ ਜੀ।
ਇਹ ਤਾਂ ਇਸ ਤੋਂ ਬਾਅਦ ਕੀ ਸੰਘਰਸ਼ ਰਹੇਗਾ?
ਕੋਈ ਸੰਘਰਸ਼ ਨਹੀਂ ਸਰ ਸਾਡੇ, ਅਸੀਂ ਤਾਂ ਸਰਕਾਰ ਕੋਲੇ ਮੰਗਾਂ ਵਾ, ਸਰਕਾਰ ਦੇ ਨਾਲ ਆ ਜੀ ਅਸੀਂ ਵਪਾਰੀ ਸਾਰੇ। ਸਰਕਾਰ ਅੱਛਾ ਕੰਮ ਕਰ ਰਹੀ ਹੈ ਜੀ।
ਕਿ
ਅ, ਮੇਰਾ ਨਾਮ ਹੈ ਜੀ ਹਰਦੀਪ ਸਿੰਘ ਟੈਡੀ ਸੋਖੀ ਤੇ ਮੈਂ ਜਨਰਲ ਸੈਕਟਰੀ ਹਾਂ ਜੀ। ਅ, ਜਿਹੜੀ ਅਸੀਂ ਐਸੋਸੀਏਸ਼ਨ ਸਾਡੀ ਇਹ ਬਣੀ ਸੀ ਤੇ ਰਜਿਸਟਰਡ ਬਾਡੀ ਹੈ ਜੀ ਇਹ। ਤੇ ਬਾਕੀ ਅਸੀਂ ਸਾਰੇ ਭੱਠਾ ਮਾਲਕ ਸਾਡੇ ਬੜੇ ਨਾਲ ਨੇ।
ਕਿਹਨਾਂ ਮੁਸ਼ਕਲਾਂ ਨੂੰ ਲੈ ਕੇ ਅੱਜ ਜਿਹੜੀਆਂ ਕਿਹਨਾਂ ਮੁਸ਼ਕਲਾਂ ਨੂੰ ਲੈ ਕੇ ਅੱਜ ਮੀਟਿੰਗ ਕੀਤੀ ਗਈ ਹੈ, ਕੀ ਜਿਹੜੀਆਂ ਵਿਚਾਰ ਆ?
ਅ, ਜਿਵੇਂ ਸਾਡੇ ਆਨਰੇਬਲ ਪ੍ਰਧਾਨ ਸਾਹਿਬ ਨੇ ਦੱਸਿਆ ਵੀ ਹੈ ਵੀ ਆਹ ਸਾਡੀਆਂ ਜਿਹੜੀਆਂ ਪ੍ਰੋਬਲਮਸ ਨੇ, ਸਾਡੀ ਮਿੱਟੀ ਦੀ ਮੇਨ ਪ੍ਰੋਬਲਮ ਹੈ ਜੀ। ਮਾਈਨਿੰਗ ਜਿਹੜੀ ਅਸੀਂ ਮਿੱਟੀ ਪੱਟ ਕੇ ਲੈ ਕੇ ਆਉਣੀ ਹੈ ਭੱਠਿਆਂ ਵਾਸਤੇ, ਉਹ ਸਾਨੂੰ ਹਜੇ ਇਜਾਜ਼ਤ ਨਹੀਂ ਮਿਲ ਰਹੀ ਗਵਰਨਮੈਂਟ ਵੱਲੋਂ। ਪਹਿਲਾਂ ਸਾਨੂੰ ਇੱਥੋਂ ਦੀ ਸਟੇਟ ਦੀ ਸੀ, ਪਰ ਹੁਣ ਇਸ ਟਾਈਮ ਉਹ ਸੈਂਟਰ ਦੀ ਬਣ ਗਈ ਹੈ ਜਿਹੜੀ ਡਿਪਾਰਟਮੈਂਟ ਮਾਈਨਿੰਗ ਦਾ ਜੀ। ਉਹਦੇ ਲਈ ਸਾਨੂੰ ਜਿਹੜਾ ਪੋਰਟਲ ਹੈ ਸਰਕਾਰ ਦਾ, ਉਹ ਬੰਦ ਹੈ। ਜੇ ਕੋਈ ਟਰਾਈ ਕਰਦਾ ਹੈ ਵੀ ਮੈਂ ਮਾਈਨਿੰਗ ਦੀ ਭਰ ਕੇ ਫੀਸ ਮੈਂ ਮਿੱਟੀ ਚੱਕ ਸਕਾਂ, ਪਰ ਉਹਦਾ ਅੱਗੇ ਜਾ ਕੇ ਨਾ ਪੋਰਟਲ ਕਲੋਜ਼ ਹੈ, ਉਹਦੀ ਅੱਗੋਂ ਉਹ ਚੱਲਦਾ ਨਹੀਂ, ਮਤਲਬ ਉਹਦੀ ਨੋਮੀਨੇਸ਼ਨ ਨਹੀਂ ਹੈਗੀ ਹੈ ਹਜੇ ਈਸੀ ਵਾਸਤੇ। ਤੇ ਹੁਣ ਇਹ ਹੈ ਵੀ ਉਹ ਉਹਦੇ ਮੁੱਦੇ ਲਈ ਹੀ ਇੱਕ ਉਹ ਮੁੱਦਾ ਸੀ। ਬਾਕੀ ਸਾਡੇ ਹੋਰ ਵੀ ਪੈਲੇਟਸ ਦਾ ਮਸਲਾ ਹੈ, ਜਿਹੜਾ ਗਵਰਨਮੈਂਟ ਨੇ ਸਾਨੂੰ ਲਾਇਆ ਹੈ ਵੀ ਤੁਸੀਂ ਪੈਲੇਟਸ ਯੂਜ਼ ਕਰੋ, ਜਿਹੜੇ ਸਾਡੇ ਲਈ ਠੀਕ ਵਾਇਬਲ ਨਹੀਂ ਹੈ ਸਾਡੇ ਭੱਠਿਆਂ ਲਈ। ਸਾਨੂੰ ਪਿੱਛੇ ਜੇ ਕੇਡੀਸੀ ਸਾਹਿਬ ਨੇ ਵੀ ਬੁਲਾਇਆ ਸੀ, ਮਿਸਟਰ ਬੈਂਸ ਨੇ, ਤਾਂ ਅਸੀਂ ਉਹਨਾਂ ਨੂੰ ਦੱਸਿਆ ਸੀ ਵੀ ਜਿਹੜੀਆਂ ਹੋਰ ਵੀ ਡਿਪਾਰਟਮੈਂਟਸ ਦੇ ਬੁਲਾਏ ਸੀ ਉਹਨਾਂ ਨੇ ਬੰਦੇ ਜਿਹੜੇ ਪੈਲੇਟਸ ਯੂਜ਼ ਕਰ ਰਹੇ ਆ, ਪੇਪਰ ਮਿਲਸ ਹੋਈਆਂ, ਪਰ ਮੈਂ ਉਹਨਾਂ ਨੂੰ ਦੱਸਿਆ ਸੀ ਵੀ ਸਾਡੀ ਅੱਗ ਭੱਠਿਆਂ ਦੀ ਰਿਵੋਲਵਿੰਗ ਹੈ, ਫਿਕਸ ਇੱਕ ਜਗ੍ਹਾ ਤੇ ਬੋਇਲਰਸ ਨਹੀਂ ਲੱਗੇ ਹੋਏ, it's a revolving. ਤਾਂ ਉਹ ਵੀ ਸਾਡੇ ਜਿਹੜੇ ਪੈਸੇਜੇਸ ਆ, ਇਹਦੇ ਏਅਰ ਗੈਪਸ ਆ, ਉਹ ਸਾਰੇ ਬੰਦ ਹੋ ਜਾਣਗੇ ਉਹ ਐਸ਼ ਨਾਲ, ਤਾਂ ਸਾਡੇ ਪਿੱਛੇ ਵੀ ਤਿੰਨ ਚਾਰ ਲੱਖ ਹਿੱਟ ਹੁੰਦੀ ਹੈ ਅੱਗ ਦੇ, ਜਿਹੜੀ ਫਾਇਰ ਆਲਰੇਡੀ ਚੱਲ ਰਹੀ ਹੈ, ਅੱਗੇ ਵੀ ਹੈ। ਫਿਰ ਉਹਨਾਂ ਨੇ ਇਹ ਗੱਲ ਨੂੰ ਸਮਝਿਆ, ਪਰ ਉਹ ਕਹਿੰਦੇ ਮੈਂ ਬਿਲਕੁਲ ਮੈਂ ਭੱਠੇ ਤੇ ਆ ਕੇ ਦੇਖਣਾ ਚਾਹੂੰਗਾ ਵੀ ਬਾਕੀ ਇਹ ਤਾਂ ਇੱਕ ਜੈਨੂਇਨ ਪ੍ਰੋਬਲਮ ਹੈ, ਜੇ ਉਹਦੇ ਕਲੀਨ ਨਹੀਂ ਹੋਏਗਾ ਤਾਂ ਉਹ ਫਾਇਰ ਅੱਗੇ ਹੀ ਨਹੀਂ ਚੱਲੇਗੀ ਜੇ if it revolve around the kiln।
ਸੋ ਇਹ ਪ੍ਰੋਬਲਮਸ, ਉਹਦਾ ਸਾਡਾ ਕੇਸ ਆਲਰੇਡੀ ਚੱਲ ਰਿਹਾ ਹਾਈ ਕੋਰਟ ਦੇ ਵਿੱਚ, ਜਿਹਦੀ ਹੁਣ ਨੈਕਸਟ ਡੇਟ I think ਛੇ ਫੈਬਰੂਅਰੀ ਹੈ।
ਹਾਈ ਕੋਰਟ ਤਾਂ ਲੱਗਦਾ ਕਿ ਪ੍ਰੋਡਕਸ਼ਨ ਕਾਸਟ ਲਗਾਤਾਰ ਵਧ ਰਹੀ ਹੈ ਵੱਡੀਆਂ ਮੁਸ਼ਕਲਾਂ ਦਾ?
ਕਿਉਂਕਿ ਇੱਟਾਂ ਵੀ ਮਹਿੰਗੀ ਹੋ ਗਈਆਂ ਨੇ ਆਮ ਲੋਕਾਂ ਦੇ ਲਈ, ਕਿੰਨੀਆਂ ਸੱਤ ਸਾਢੇ ਸੱਤ ਹਜ਼ਾਰ ਰੁਪਏ ਇੱਟ ਹੋ ਗਈ ਹੈ।
ਇੱਟ ਨਹੀਂ, ਇੱਟ ਨਹੀਂ ਮਹਿੰਗੀ, ਇੱਟ ਦਾ ਬਾਹਠ ਸੌ ਤਰੇਹਠ ਸੌ ਆ ਰੇਟ ਹੈ ਜੀ ਇੱਟ ਦਾ। ਸਗੋਂ ਹੁਣ ਇਹ ਘਟ ਗਈ ਹੈ, ਪਹਿਲਾਂ ਕਿਸੇ ਟਾਈਮ ਸੱਤ ਹਜ਼ਾਰ ਬਹੱਤਰ ਸੌ ਹੋ ਗਈ ਸੀ, ਪਰ ਹੁਣ ਤਾਂ ਕਾਫੀ I think ਦੋ ਸੀਜ਼ਨ ਹੀ ਹੋ ਗਏ, ਉਹ ਇੰਨੀ ਡਾਊਨ ਚਲੇ ਗਈ, ਤਾਂ ਤਿੰਨ ਸਾਲ ਹੀ ਹੋ ਗਏ ਤਕਰੀਬਨ, ਉਹ ਬਾਹਠ ਸੌ ਤੇ ਹੀ ਆ ਗਈ। ਮਤਲਬ ਤਿੰਨ ਸਾਲ ਪਹਿਲਾਂ ਉਹ ਸੱਤ ਹਜ਼ਾਰ, ਹੁਣ ਬਾਹਠ ਸੌ ਤੇ। ਕਾਸਟ ਆਫ ਪ੍ਰੋਡਕਸ਼ਨ ਇੰਨੀ ਜ਼ਿਆਦਾ ਹਾਈ ਹੋ ਗਈ ਹੈ ਜਿਹਦਾ ਕੋਈ ਹਾਲ ਨਹੀਂ।
ਸਰ, ਲੱਗਦਾ ਕਿ ਇੰਟਰਲੌਕ ਟਾਈਲਾਂ ਦੇ ਨਾਲ ਵੀ ਪੁਰਾਤਨ ਜਿਹੜਾ ਤੁਹਾਡਾ ਜਿਹੜਾ ਕਿੱਤਾ ਵਾ, ਉਹ ਲੁਪਤ ਹੋ ਰਿਹਾ ਵਾ, ਜਿੱਥੇ ਜਿਸ ਤਰ੍ਹਾਂ ਦੱਸਿਆ ਕਿ ਤਿੰਨ ਹਜ਼ਾਰ ਤੋਂ ਸੋਲਾਂ ਸੌ ਰਹਿ ਗਏ ਭੱਠੇ, ਹੋਰ ਘਟ ਜਾਣਗੇ ਜੇਕਰ ਇਹੀ ਹਾਲਤ ਹੈ?
ਹਾਂ, ਬਿਲਕੁਲ, ਇਹ ਵੀ ਇੱਕ ਫੈਕਟ ਹੈ ਜੀ, ਕਿਉਂਕਿ ਉਹ ਠੀਕ ਹੈ, ਕਸਟਮਰ ਉਹ ਚੀਜ਼ ਨੂੰ ਦੇਖਦਾ ਤਾਂ ਹੈ। ਜਿਹੜੀਆਂ ਹੁਣ ਟਾਈਲਸ ਹੈ, ਉਹ ਤਾਂ ਚਲੋ ਫਲੋਰ ਟਾਈਲਸ ਹੋ ਗਈਆਂ, ਜਿਵੇਂ ਹੁਣ ਬਿਲਡਿੰਗ ਵਾਸਤੇ ਤਾਂ ਬਲੌਕਸ ਨੇ, ਉਹ ਬਲੌਕਸ ਹੈ, ਬਲੌਕਸ ਵੱਲ ਨੂੰ ਜਾ ਰਹੇ ਆ ਲੋਕ ਦਿਨ ਪਰ ਦਿਨ। ਪਰ ਇਹ ਆ ਵੀ ਪੰਚਾਇਤੀ ਜਿਹੜੇ ਸਾਨੂੰ ਆਰਡਰਸ ਬੜੇ ਅੱਛੇ ਮਿਲ ਜਾਂਦੇ ਸੀ, ਉਹਦੇ ਲਈ ਬ੍ਰਿਕਸ ਯੂਜ਼ ਹੁੰਦੀਆਂ ਸੀ, ਉਹ ਨਹੀਂ ਹੁਣ ਮਿਲ ਰਹੇ। ਉਹ ਬਹੁਤ ਵੱਡੀ ਪ੍ਰੋਬਲਮ ਹੈ ਜੀ।
ਮੈਂ ਰਮੇਸ਼ ਮੋਹੀ, ਬ੍ਰਿਕ ਐਸੋਸੀਏਸ਼ਨ ਪੰਜਾਬ ਦਾ ਪ੍ਰੈਜ਼ੀਡੈਂਟ ਹਾਂ। ਤਿੰਨ ਹਜ਼ਾਰ ਤਿੰਨ ਹਜ਼ਾਰ ਭੱਠੇ ਸਾਡੇ ਪੰਜਾਬ ਦੇ ਵਿੱਚ ਸਨ, ਜਿਹੜੇ ਅੱਜ ਘਟ ਕੇ ਪੰਦਰਾਂ ਸੋਲਾਂ ਸੌ ਦੀ ਗਿਣਤੀ 'ਚ ਰਹਿ ਗਏ ਨੇ। ਲੁਧਿਆਣੇ ਸਾਡੇ ਤਿੰਨ ਸੌ ਚੌਂਤੀ ਪੈਂਤੀ ਭੱਠੇ ਸੀ, ਜਿਹ 'ਚੋਂ ਸਿਰਫ ਦੋ ਸੌ ਸਵਾ ਦੋ ਸੌ ਭੱਠੇ ਰਹਿ ਗਏ। ਉਹਨਾਂ ਦੇ ਵੀ ਹਾਲਤ ਬੜੇ ਮਾੜੇ ਨੇ। ਉਹਦਾ ਕਾਰਨ ਸਭ ਤੋਂ ਪਹਿਲਾਂ ਤਾਂ ਸਾਡੇ ਤੇ ਬੌਂਡਡ ਐਕਟ ਜਿਹੜਾ ਲੱਗਿਆ ਸੀ, ਉਹਦੇ ਵਿੱਚ ਸਾਨੂੰ ਕੁਝ ਮਾਫੀਆ ਖਰਾਬ ਕਰਦਾ ਵਾ। ਦੂਸਰੀ ਗੱਲ, ਸਾਡੇ ਕੋਲੇ ਜਿਹੜੇ ਇਹ ਹਾਈ ਡਰਾਫਟ ਭੱਠੇ ਬਣੇ ਨੇ, ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਹਾਈ ਡਰਾਫਟ ਭੱਠੇ ਜਦੋਂ ਲਾਗੂ ਕੀਤੇ, ਸਾਡੀ ਇੱਥੇ ਭੱਠਿਆਂ ਦੇ ਵਿੱਚ ਕੋਲੇ ਦੀ ਵਰਤੋਂ ਹੁੰਦੀ ਹੈ। ਨਾਲ ਲੱਗਦੇ ਸੂਬੇ ਦੇ ਵਿੱਚ, ਰਾਜਸਥਾਨ ਦੇ ਵਿੱਚ ਸਰੋਂ ਦੇ ਗੁਣੇ ਨਾਲ ਬਣੀਆਂ ਹੋਈਆਂ ਇੱਟਾਂ ਸਾਰੀਆਂ ਧੜਾ ਧੜ ਪੰਜਾਬ ਚ ਟਰਾਲੇ ਆ ਰਹੇ ਨੇ। ਲਗਭਗ ਪੂਰੇ ਪੰਜਾਬ ਦੇ ਵਿੱਚ ਸੱਠ ਤੋਂ ਸੱਤਰ ਲੱਖ ਇੱਟ ਡੇਲੀ ਆ ਰਹੀ ਆ। ਪੰਜਾਬ ਸਰਕਾਰ ਦਾ ਰੋਡ ਵਰਤ ਰਹੇ ਨੇ, ਇੱਥੋਂ ਦੇ ਰੈਵਨਿਊ ਨੂੰ ਫਰਕ ਪਾ ਰਿਹਾ। ਸਾਡੇ ਭੱਠੇ ਘਟ ਘਟੀ ਜਾ ਰਹੇ ਨੇ ਤੇ ਸਾਡੇ ਇੱਥੋਂ ਭੱਠੇ ਘਟੀ ਜਾ ਰਹੇ ਤਾਂ ਪੰਜਾਬ ਸਰਕਾਰ ਦਾ ਰੈਵਨਿਊ ਵੀ ਘਟ ਰਿਹਾ, ਤੇ ਰਾਜਸਥਾਨ ਦੀ ਜਿਹੜੀ ਇੱਟ ਆ ਰਹੀ ਆ, ਕੱਚੀ ਪਿੱਲੀ ਆ ਰਹੀ ਆ, ਉਹਦਾ ਕਾਰਨ ਕੌਣ ਮੰਗਾ ਰਿਹਾ? ਉੱਥੇ ਪੰਜਾਬ ਦੇ ਵਿੱਚ ਸਾਡੇ ਇੱਕ ਸੇਲਜ਼ਮੈਨ, ਜਿਹਨੂੰ ਅਸੀਂ ਥਾਂ ਥਾਂ ਤੇ ਸੀਮੈਂਟ ਦੀਆਂ ਦੁਕਾਨਾਂ ਨਜਾਇਜ਼, ਜਿਹੜੀਆਂ ਸਾਡੇ ਕੋਲ ਫੂਡ ਸਪਲਾਈ ਦਾ ਲਾਇਸੈਂਸ ਆ, ਕੰਟਰੋਲ ਆਰਡਰ ਦੇ ਮੁਤਾਬਕ ਉਹ ਇੱਟ ਨਹੀਂ ਸੇਲ ਕਰ ਸਕਦੇ। ਜਿਵੇਂ ਸ਼ਰਾਬ ਦੇ ਠੇਕੇਦਾਰੀ ਸ਼ਰਾਬ ਦੇ ਲਾਇਸੈਂਸੀ ਬੰਦੇ ਸ਼ਰਾਬ ਵੇਚ ਸਕਦੇ ਆ, ਇਸੇ ਤਰ੍ਹਾਂ ਭੱਠਾ ਮਾਲਕ ਹੀ ਇੱਟ ਸੇਲ ਕਰ ਸਕਦਾ। ਉਹ ਅੱਜ ਲੁਧਿਆਣੇ ਦੇ ਵਿੱਚ ਢਾਈ ਸੌ ਤੋਂ ਤਿੰਨ ਸੌ ਬੰਦਾ ਨਜਾਇਜ਼ ਤੌਰ ਤੇ ਬਾਹਰੋਂ ਇੱਟ ਮੰਗਾ ਕੇ ਸੇਲ ਕਰ ਰਿਹਾ। ਕੰਟਰੋਲ ਆਰਡਰ ਉੱਨੀ ਸੌ ਅਠਾਨਵੇਂ ਦੀ ਧਾਰਾ ਤਿੰਨ ਦੇ ਵਿੱਚ ਐਕਟ ਬਣਿਆ ਹੋਇਆ ਵੀ ਭੱਠਾ ਮਾਲਕ ਹੀ ਇੱਟ ਕਰ ਸੇਲ ਕਰ ਸਕਦੇ ਆ, ਨਾ ਕਿ ਕੋਈ ਸੇਲਜ਼ਮੈਨ ਕਰ ਸਕਦਾ। ਇਸ ਕਰਕੇ ਸਾਡੀ ਪੰਜਾਬ ਸਰਕਾਰ ਨੂੰ, ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਦਾ, ਫੂਡ ਸਪਲਾਈ ਮਿਨਿਸਟਰ ਸਾਹਿਬ ਨੂੰ ਬੇਨਤੀ ਕਰਦਾ, ਸਾਡੇ ਮਾਈਨਿੰਗ ਮਿਨਿਸਟਰ ਸਾਹਿਬ ਨੂੰ ਬੇਨਤੀ ਕਰਦਾ ਕਿ ਸਾਡੇ ਇਸ ਇਸ ਉਦਯੋਗ ਨੂੰ ਬਚਾਇਆ ਜਾਵੇ। ਜਿਹੜਾ
ਸਰ, ਲੇਬਰ ਕਿੰਨੀ ਕੁ ਅਫੈਕਟਡ ਹੁੰਦੀ ਹੈ? ਜਿਸ ਤਰ੍ਹਾਂ ਵੀ ਦੱਸਿਆ ਕਿ ਬਾਹਰੋਂ ਮਾਲ ਆ ਰਿਹਾ, ਕਿੰਨੀ ਕੁ affected ਹੁੰਦੀ ਹੈ?
ਸਰ ਸਾਡੇ ਸਰ ਸਾਡੇ ਲਗਭਗ ਇੱਥੇ ਚਾਰ ਤੋਂ ਪੰਜ ਲੱਖ ਲੇਬਰ ਇੱਥੇ ਕੰਮ ਕਰਦੀ ਸੀ ਭੱਠਿਆਂ ਤੇ। ਹੁਣ ਜਦੋਂ ਭੱਠੇ ਸਾਡੇ ਅੱਧੇ ਰਹਿ ਗਏ, ਲੇਬਰ ਦਾ ਵੀ ਅੱਧਾ ਕੰਮ ਰਹਿ ਗਿਆ ਸਰ।
ਹੁਣ ਕੋਈ ਮੀਟਿੰਗਾਂ ਵਗੈਰਾ ਹੋਈਆਂ, ਕੀ ਹਾਲ?
ਸਰ, ਸਾਡੀਆਂ ਮੀਟਿੰਗਾਂ ਸਰਕਾਰ ਨਾਲ ਲਗਾਤਾਰ ਚੱਲਦੀਆਂ ਨੇ। ਮਾਈਨਿੰਗ ਮਿਨਿਸਟਰ ਨਾਲ ਮੀਟਿੰਗ ਹੋਈ, ਉਸ ਤੋਂ ਬਾਅਦ ਸਾਡੀ ਚੀਫ ਸੈਕਟਰੀ ਸਾਹਿਬ ਨਾਲ ਮੀਟਿੰਗ ਹੋਈ, ਐਨਵਾਇਰਮੈਂਟ ਸੈਕਟਰੀ ਸਾਹਿਬ ਨਾਲ ਮੀਟਿੰਗ ਹੋਈ, ਪੀਪੀਸੀਬੀ ਦੇ ਚੇਅਰਮੈਨ ਸਾਹਿਬ ਨਾਲ ਮੀਟਿੰਗ ਹੋਈ। ਅਸੀਂ ਸਾਰਿਆਂ ਕੋਲੇ ਆਪਣੀਆਂ ਦੁੱਖੜੇ ਰੋਏ ਨੇ ਤੇ ਅੱਜ ਸਾਡੀ ਭੱਠਿਆਂ ਦੀ ਸਥਿਤੀ, ਸਾਡਾ ਰੋਟੀ ਕੱਪੜਾ ਮਕਾਨ ਦੇ ਵਿੱਚ ਇਹ ਉਦਯੋਗ ਆਉਂਦਾ ਵਾ, ਜਿਹਦੇ ਵਿੱਚ ਇਨਸਾਨ ਨੂੰ ਜਿਵੇਂ ਕੱਪੜੇ ਦੀ ਜ਼ਰੂਰ ਜ਼ਰੂਰਤ ਆ, ਇਸੇ ਤਰ੍ਹਾਂ ਮਤਲਬ ਸਾਡੇ ਕਿਸਾਨ ਨੂੰ ਕੱਪੜੇ ਦੀ ਜ਼ਰੂਰਤ ਆ, ਇਸੇ ਤਰ੍ਹਾਂ ਇੱਟ ਦੀ ਵੀ ਜ਼ਰੂਰਤ ਆ ਘਰ ਪਾਉਣ ਲਈ। ਲੇਕਿਨ ਇਹ ਉਦਯੋਗ ਅੱਜ ਜ਼ੀਰੋ ਹੋ ਕੇ ਰਹਿ ਰਿਹਾ। ਸਰਕਾਰ ਨੂੰ ਬੇਨਤੀ ਹੈ ਵੀ ਉਦਯੋਗ ਨੂੰ ਬਚਾਇਆ ਜਾਵੇ।
ਧੰਨਵਾਦ।